ਜੇ ਇਹਦਾ ਪਚੱਤਰ ਹਜ਼ਾਰ ਠੇਕਾ ਭਰਿਆ ਨੌਜਵਾਨ, ਜਿਹੜੇ ਨੌਜਵਾਨਾਂ ਨੂੰ ਤੁਸੀਂ ਕਹਿੰਦੇ ਹੋ ਵੀ ਤਕਨੀਕ ਨਾਲ ਖੇਤੀ ਕਰੋ, ਯੂਨੀਵਰਸਿਟੀ ਦੇ ਮੁਤਾਬਕ ਖੇਤੀ ਕਰੋ, ਉਵੇਂ ਜੋ ਕਰੇ ਕਰੀ ਆ। ਆਹ ਤਿੰਨ ਕਿੱਲੇ ਦਾ ਟ੍ਰਾਇਲ ਕੀਤਾ, ਜਿਹੜੇ ਤਿੰਨੇ ਕਿੱਲੇ ਦੇ ਗਲ ਪੈ ਗਏ, ਇਹਦੀ ਫਿਰ ਬਾਂਹ ਫੜਨੀ ਚਾਹੀਦੀ ਹੈ। ਇੱਥੇ ਡੀਸੀ ਨੂੰ ਆਉਣਾ ਚਾਹੀਦਾ ਵੀ ਅਸੀਂ ਤੇਰੇ ਨਾਲ ਖੜੇ ਹਾਂ, ਅਸੀਂ ਤੈਨੂੰ ਮੁਆਵਜ਼ਾ ਦੇਵਾਂਗੇ, ਘਬਰਾ ਨਾ ਤੂੰ, ਅੱਗੇ ਤੋਂ ਫਿਰ ਹੌਸਲਾ ਵਧੂਗਾ ਨਾ। ਡਾਂਗ ਚੱਕੀ ਹੋਈ ਹੈ ਕਿਸਾਨਾਂ ਨੂੰ ਜ਼ਮੀਨਾਂ ਚੋਂ ਬਾਹਰ ਕੱਢਣ ਦੀ, ਅੱਜ ਇਹਦੀ ਬਾਂਹ ਫੜਨ ਵਾਲਾ ਕੋਈ ਨਹੀਂ।
Sangrur ਦੇ ਵਿੱਚ ਇਸ ਸਮੇਂ ਜਿਹੜਾ ਪਰਾਲੀ ਹੈ ਉਹ ਬਹੁਤ ਵੱਡਾ ਮੁੱਦਾ ਬਣੀ ਹੋਈ ਹੈਗੀ, ਕਿਉਂਕਿ ਪਰਾਲੀ ਤੋਂ ਉੱਠਣ ਵਾਲਾ ਜਿਹੜਾ ਧੂੰਆਂ ਹੈਗਾ ਉਹ ਦਿੱਲੀ ਪਹੁੰਚਦਾ, ਜਿਸ ਤੋਂ ਬਾਅਦ ਜਿਹੜੀ ਵੱਡੀ ਰਾਜਨੀਤਿਕ ਚਰਚਾ ਛਿੜਦੀ ਹੈ। ਪਰ ਇਸ ਦੇ ਵਿਚਾਲੇ ਜੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਝੋਨੇ ਤੋਂ ਬਾਅਦ ਕਣਕ ਦੀ ਬਿਜਾਈ ਦੇ ਲਈ ਕਿਸਾਨਾਂ ਲਵੇ ਸਮਾਂ ਬਹੁਤ ਘੱਟ ਹੁੰਦਾ ਹੈਗਾ, ਤਾਂ ਜ਼ਿਆਦਾਤਰ ਕਿਸਾਨ ਨੇ ਜਿਹੜੇ ਇਸ ਵਾਰ ਉਹਨਾਂ ਨੇ ਜਿਹੜੇ ਜਿਹੜੇ ਖੇਤੀਬਾੜੀ ਵਿਭਾਗ ਦੇ ਵੱਲੋਂ ਸਾਧਨ ਮੁਹੱਈਆ ਕਰਵਾਏ ਗਏ ਸੀ, ਸੁਪਰ ਸੀਡਰ ਸੀ ਜਿਸ ਤਰ੍ਹਾਂ, ਉਸ ਦੇ ਨਾਲ ਕਣਕ ਦੀ ਬਿਜਾਈ ਕੀਤੀ ਆ। ਪਰ ਹੁਣ ਕਣਕ ਦੇ ਉੱਪਰ ਜਿਹੜਾ ਸੁੰਡੀ ਦਾ ਹਮਲਾ ਹੋਇਆ ਹੈਗਾ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ Sangrur ਜ਼ਿਲ੍ਹੇ ਦੇ ਪਿੰਡ ਭੱਟੀਵਾਲ ਖੁਰਦ ਦੇ ਵਿੱਚ ਆ, ਜਿੱਥੇ ਕਿਸਾਨ ਗਗਨ ਸਿੰਘ ਨੇ ਜਿਨ੍ਹਾਂ ਦੀ ਤਿੰਨ ਏਕੜ ਜਿਹੜੀ ਜ਼ਮੀਨ ਸੀਗੀ ਜੋ ਕਿ ਠੇਕੇ ਦੇ ਉੱਪਰ ਲਈ ਹੋਈ ਸੀਗੀ, ਉਸ ਨੂੰ ਜਿਹੜਾ ਸੁੰਡੀ ਨੇ ਬਰਬਾਦ ਕਰ ਦਿੱਤਾ। ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਸਾਨਾਂ ਨੇ ਆਪਣੇ ਬਰਤਨਾਂ ਦੇ ਵਿੱਚ ਜਿਹੜੀ ਪ੍ਰੋਪਰ ਉਹ ਜਿਹੜੀ ਸੁੰਡੀ ਆ ਇਕੱਠੀ ਕਰੀ ਹੋਈ ਹੈਗੀ, ਤਸਵੀਰਾਂ ਨੇਗੀਆਂ ਇਹ। ਕਿਸਾਨ ਸਾਡੇ ਨਾਲ ਨੇ ਮੌਜੂਦ। ਗਗਨ ਜੀ, ਕਦੋਂ ਜਿਹੜੀ ਕਣਕ ਦੀ ਬਿਜਾਈ ਤੁਸੀਂ ਕੀਤੀ ਸੀ ਆਪਣੇ ਖੇਤ 'ਚ?
ਇਹ ਚਾਰ ਨਵੰਬਰ ਨੂੰ ਬੀਜੀ ਸੀ ਜੀ।
ਹੂੰ।
ਤੇ ਸੁਪਰ ਸੀਡਰ ਨਾਲ ਬੀਜੀ ਸੀ ਬਿਨਾਂ ਅੱਗ ਲਾਏ, ਵਿੱਚੇ ਲਿੱਦਤੀ ਵਿੱਚੇ ਕਰਚੇ ਤੇ ਜੀ।
ਹੂੰ।
ਇਹ ਟੋਟਲ ਗਿਆਰਾਂ ਏਕੜ ਦੀ ਖੇਤੀ ਕਰਦੇ ਜੀ। ਜਿਹੜੀ ਦੂਸਰੀ ਆ ਜੀ ਉਹ ਬਾਕੀ ਬੀਜੀ ਹੈਗੀ ਕਰਚੇ ਫੂਕ ਕੇ ਜੀ।
ਹੂੰ ਠੀਕ ਹੈ।
ਤੇ ਇਹਦੇ ਵਿੱਚ ਹੀ ਸਮੱਸਿਆ ਆਈ ਹੈ ਜੀ, ਉਹ 'ਚ ਸਮੱਸਿਆ ਨਹੀਂ ਆਈ ਹੈ ਸੁੰਡੀ ਦੀ।
ਤੇ ਕਿੰਨੀ ਕੁ ਸੁੰਡੀ ਹੈ, ਕਿਸ ਤਰ੍ਹਾਂ ਜਿਹੜੇ ਹਾਲਾਤ ਨੇ ਖੇਤ ਦੇ ਹੁਣ ਕੀ ਨੇਗੇ?
ਸੁੰਡੀ ਦੇ ਹਾਲਾਤ ਤਾਂ ਬਹੁਤ ਮਾੜੇ ਨੇ ਜੀ ਖੇਤ ਦੇ ਸਾਰੀ, ਤਕਰੀਬਨ ਉਹ ਬਾਕੀ ਬੀਜਣਾ ਪੈਣਾ ਜੀ ਇਹ।
ਹੂੰ।
ਤੇ ਬੱਤਰ ਵੀ ਲੰਘ ਗਈ, ਹੁਣ ਉਹ ਰੌਣੀ ਕਰ ਰਹੇ ਆ ਜੀ ਦੁਬਾਰਾ ਇਹਦੀ, ਰੌਣੀ ਕਰਕੇ ਦੁਬਾਰਾ ਬੀਜਾਂਗੇ ਜੀ ਇਹਨੂੰ।
ਹੂੰ। ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਜਿਹੜੀ ਖੇਤ ਹੈ, ਜਿਵੇਂ ਅਸੀਂ ਦੇਖਿਆ ਫਸਲ ਖੜੀ ਵੀ ਹੈ ਕਿਤੇ ਤੇ ਕਿਤੇ ਬਿਲਕੁਲ ਦਿਖ ਵੀ ਨਹੀਂ ਰਿਹਾ ਹੈਗਾ?
ਇਸੇ ਤਰ੍ਹਾਂ ਜਿਵੇਂ ਇਹ ਦਿਖ ਨਹੀਂ ਰਹੀ, ਉਹ ਦੋਗੀਆਂ ਪੈ ਗਈਆਂ ਇੱਕ ਦੋ, ਤੇ ਦੋ ਕੁ ਦਿਨਾਂ 'ਚ ਜ਼ਿਆਦਾ ਵੱਧ ਗਈ ਜੀ ਇਹ।
ਹੂੰ। ਹੁਣ ਇਹ ਲਗਾਤਾਰ ਮਤਲਬ ਵੀ ਖਤਮ ਕਰ ਰਹੀ ਹੈ ਫਸਲ?
ਅੱਗੇ ਅੱਗੇ ਵੱਧ ਰਹੀ ਹੈ ਜੀ ਲਗਾਤਾਰ ਇਹ।
ਹੂੰ।
ਲਗਾਤਾਰ ਅੱਗੇ ਅੱਗੇ ਵੱਧ ਰਹੀ ਹੈ ਜੀ ਉਹ ਸੁੰਡੀ ਜੀ।
ਹੂੰ ਕਿਸਾਨ ਯੂਨੀਅਨ ਦੇ ਲੀਡਰ ਨੇਗੇ ਮਨਜੀਤ ਸਿੰਘ। ਮਨਜੀਤ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਕਿਸਾਨ ਦੇ ਨਾਲ ਪਹੁੰਚੇ ਹੋ, ਤਾਂ ਕੀ ਹਾਲਾਤ ਨੇ ਇਸ ਸਮੇਂ, ਕਿੰਨੇ ਕੁ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ?
ਅਸੀਂ ਜੀਰੀ ਵੱਢਣ ਤੋਂ ਪਹਿਲਾਂ ਜਦੋਂ ਮੀਟਿੰਗਾਂ ਕੀਤੀਆਂ ਨੇ, ਐਸਡੀਐਮ ਸਾਹਿਬ ਕੋਲੇ ਖੇਤੀਬਾੜੀ ਅਫਸਰ ਸੀਗਾ, ਡਿਪਟੀ ਸੀਗਾ, ਐਸਐਚਓ ਸੀਗਾ, ਅਸੀਂ ਮੀਟਿੰਗ 'ਚ ਬੈਠੇ ਤੇ ਅਸੀਂ ਇਹ ਗੱਲ ਰੱਖੀ ਸੀਗੀ ਵੀ ਜੇ ਤੁਸੀਂ ਪ੍ਰਬੰਧ ਹੋਰ ਨਹੀਂ ਕਰਦੇ, ਤੁਸੀਂ ਕਹਿੰਦੇ ਹੋ ਵੀ ਅਸੀਂ ਸੁਪਰ ਸੀਡਰ ਦੇ ਤੇ ਸੁਪਰ ਸੀਡਰ ਨਾਲ ਬਜਾਈ ਤੁਸੀਂ ਬਿਨਾਂ ਅੱਗ ਲਾਏ ਉਸ ਵਾਹਣ ਨੂੰ ਬੀਜ ਦਈਏ, ਉਹਨੂੰ ਸੁੰਡੀ ਪੈਂਦੀ ਆ, ਬਹੁਤ ਵੱਡੇ ਪੱਧਰ ਤੇ ਸਮੱਸਿਆ ਆਈ ਆ, ਕਿਸਾਨ ਦੀ ਬਾਂਹ ਨਹੀਂ ਫੜੀ ਗਈ, ਕਿਸਾਨ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਵੀ ਉਹਦਾ ਕੋਈ ਸਾਨੂੰ ਦੱਸੋ ਠੋਸ ਵੀ ਉਹਦਾ ਕੋਈ ਪ੍ਰਬੰਧ ਸਰਕਾਰ ਨੇ ਕੀਤਾ, ਵੀ ਜਿਹੜੀ ਸਰਕਾਰ ਕਹਿੰਦੀ ਵੀ ਅਸੀਂ ਖੇਤੀਬਾੜੀ ਦੀ ਭਰਵਾਈ ਕਰਾਂਗੇ, ਅਸੀਂ ਤਿਆਰ ਆਂ ਬੀਜਣ ਨੂੰ।
ਹੂੰ। ਹੂੰ। ਹੂੰ।
ਪਰ ਉਹ ਉੱਥੇ ਖੇਤੀਬਾੜੀ ਅਫਸਰ ਸੀਗਾ, ਅਸੀਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਸਾਨੂੰ ਇਹ ਲੱਭਣਾ ਨਹੀਂ ਜਿੱਦੇ ਅਸੀਂ ਸੁੰਡੀ ਨੇ ਸਾਡੀ ਕਣਕ ਖਾਧੀ। ਅੱਜ ਅਸੀਂ ਉਸ ਸਟੇਜ ਤੇ ਖੜੇ ਹਾਂ, ਅੱਜ ਕੋਈ ਸੈਟੇਲਾਈਟ, ਅੱਜ ਇੱਥੇ ਦਾ ਡੀਸੀ, ਇੱਥੇ ਦਾ ਐਸਐਸਪੀ ਜਿਹੜਾ ਡਾਂਗ ਚੱਕੀ ਫਿਰਦਾ ਸੀ, ਜਿਹੜਾ ਨੇ ਵੱਧ ਤੋਂ ਵੱਧ ਕਿਸਾਨਾਂ ਤੇ ਪਰਚੇ ਦਿੱਤੇ ਨੇ, ਅੱਜ ਵੀ ਪਟਵਾਰੀ ਜਾਣੀ ਕਿ ਮਿੱਟੀ ਫਰੋਲਦੇ ਫਿਰਦੇ ਨੇ ਵੀ ਜਿਹੜੇ ਕਿਸਾਨ ਰਹਿ ਗਏ। ਇੱਕ ਪਾਸੇ ਕਿਹਾ ਜਾਂਦਾ ਵੀ ਕਿਸਾਨ ਧੋਖਾ ਕਰ ਰਹੇ ਨੇ ਕਹਿੰਦੇ ਸਰਕਾਰ ਨਾਲ। ਕਿਸਾਨ ਕੋਈ ਲੀਡਰ ਨਹੀਂ ਵੀ ਕਿਸੇ ਨਾਲ ਧੋਖਾ ਕਰੂਗਾ, ਕਿਸਾਨ ਕਰਦਾ ਜੋ ਸਾਹਮਣੇ ਕਰਦਾ। ਅੱਜ ਕਿਸਾਨ ਦੀ ਬਾਂਹ ਫੜਨ ਵਾਲਾ ਕੌਣ ਹੈ? ਜਿਹੜਾ ਅੱਠ ਹਜ਼ਾਰ ਤੋਂ ਇਹ ਬਲੈਕ ਡਾਇਆ ਲੈ ਕੇ, ਬਲੈਕ ਡਾਇਆ ਲੈ ਕੇ, ਫੀਮ ਭੁੱਕੀ ਬਲੈਕ ਨਹੀਂ, ਡਾਇਆ ਬਲੈਕ ਲੈ ਕੇ ਕਣਕ ਬੀਜੀ ਹੋਈ ਹੈ। ਇਹ ਕਿਸਾਨ ਜਾਊਗਾ ਕਿੱਧਰ ਨੂੰ? ਕੋਈ ਬਾਂਹ ਫੜਨ ਵਾਲਾ ਨਹੀਂ। ਜਾਣੀ ਕਿ ਡਾਂਗ ਚੱਕੀ ਹੈ, ਡਾਂਗ ਨਾਲ ਇਹ ਇਹ ਸਾਰਾ ਕੁਝ ਕਰਨਾ, ਉਹ ਡਾਂਗ ਦੇ ਦਬਾਅ 'ਚ ਆ ਕਿਸਾਨ ਦਾ ਅੱਜ ਵੱਡਾ ਨੁਕਸਾਨ ਹੈ, ਇਹਨੂੰ ਪੁੱਛਣ ਵਾਲਾ ਕੋਈ ਨਹੀਂ। ਅੱਜ ਫੇਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਧਰੋਂ ਮੰਡੀਆਂ 'ਚ ਜੀਰੀਆਂ ਪਈਆਂ ਨੇ, ਜੀਰੀ ਖਰੀਦਣ ਵਾਲਾ ਕੋਈ ਨਹੀਂ, ਨਾ ਕੋਈ ਅਫਸਰ ਮੰਡੀ 'ਚ ਗਿਆ, ਨਾ ਕੋਈ ਅਫਸਰ ਹੁਣ ਇੱਥੇ ਇਸ ਕਿਸਾਨ ਦੇ ਖੇਤ 'ਚ ਆਵਿਆ। ਵੀਹ ਕਿੱਲੇ ਬਘੇਲ ਸਿੰਘ ਦੇ ਤਲਵੰਡ ਆਪਣੇ ਇਹਦੇ ਛੰਨਾ ਦੇ ਵਾਹ ਕੇ ਬੀਜੇ ਨੇ, ਕਿਸੇ ਕੋਈ ਨਹੀਂ ਆਉਂਦਾ ਹੈਗਾ।
ਜਾਣੀ ਕਿ ਹੁਣ ਹੱਲ ਕੀ ਹੈ ਕਿਸਾਨ ਕੋਲੇ?
ਕੋਈ ਹੱਲ ਨਹੀਂ, ਇਹਦਾ ਨੁਕਸਾਨ ਹੋ ਗਿਆ। ਜਿਹੜੀ ਹੁਣ ਰੌਣੀ ਕਰੂਗਾ, ਮੌਸਮ ਬਦਲ ਚੁੱਕਿਆ, ਇਹ ਰੌਣੀ ਇੱਕ ਮਹੀਨਾ ਬੱਤ ਨਹੀਂ ਆਉਂਦੀ, ਉਦੋਂ ਬਾਅਦ ਕਣਕ ਦੀ ਬਿਜਾਈ ਨਹੀਂ ਰਹਿੰਦੀ। ਇਹ ਠੇਕਾ ਜਿਹੜਾ ਕਿਸਾਨ ਦੇ ਸਾਰਾ ਸਿਰ ਪਊਗਾ। ਜਿਹੜੀ ਇਹ ਚੋਂ ਜੀਰੀ ਵੱਢੀ ਹੈ, ਜਿਹੜੀ ਮੁੱਖ ਮੰਤਰੀ ਨੇ ਛਾਤੀ ਤੇ ਹੱਥ ਮਾਰ ਕੇ ਬਜਾਈ ਤੀ ਭਗਵੰਤ ਮਾਨ ਨੇ ਵੀ ਛੱਬੀ ਜੀਰੀ ਲਾਓ, ਕੌਣ ਕਹਿੰਦਾ, ਕਿਹੜਾ ਸੈਲਰ ਵਾਲਾ ਕਹਿੰਦਾ ਵੀ ਮੈਂ ਖਰੀਦੂੰਗਾ ਨਹੀਂ? ਇਹਨੇ ਜੀਰੀ ਸਾਰੀ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਸੌ ਰੁਪਏ ਨੂੰ ਵੇਚ ਕੇ ਆਇਆ, ਕੱਟ ਲਾ ਕੇ ਜੀਰੀ ਵੇਚ ਕੇ ਆਇਆ, ਕੋਈ ਬਾਂਹ ਫੜਨ ਨੂੰ ਨਹੀਂ। ਜੇ ਅਸੀਂ ਅਫਸਰਾਂ ਨੂੰ ਕਿਹਾ ਵੀ ਉਹ ਸੈਲਰਾਂ ਵਾਲੇ ਤੇ ਸਖਤਾਈ ਕਰੋ, ਉਹ ਕੱਟ ਲਾ ਕੇ ਜੀਰੀ ਚੱਕਦੇ ਨੇ, ਕਹਿੰਦੇ ਮਸਾਂ ਮਨਾਏ ਨੇ ਸੈਲਰਾਂ ਵਾਲੇ ਅਸੀਂ। ਆਹ ਹਾਲਤ ਹੈ ਪੰਜਾਬ ਦੀ ਕਿਸਾਨ ਨੂੰ ਮਾਰਨ ਵਾਸਤੇ। ਇੱਥੇ ਦਾ ਸੁਪਰੀਮ ਕੋਰਟ, ਹਾਈ ਕੋਰਟ ਐਡੀ ਬੇਸ਼ਰਮੀ ਨਾਲ ਮਤਲਬ ਸਰਕਾਰ ਨੇ ਤਕੜਾਈ ਕੀਤੀ ਆ, ਮਾਸਟਰ ਵੀ ਕਿਸਾਨਾਂ ਦੇ ਮਗਰ ਪਾਏ ਨੇ, ਜਿਵੇਂ ਕਿਸਾਨ ਬਹੁਤ ਵੱਡੇ ਅੱਤਵਾਦੀ ਹੁੰਦੇ ਨੇ। ਇੱਕ ਕਿਸਾਨਾਂ ਤੇ ਦੋਸ਼ ਲਾਇਆ ਜਾ ਰਿਹਾ, ਹੁਣ ਖਬਰਾਂ ਰਾਹੀਂ ਸੁਣਦੇ ਹਾਂ ਵੀ ਕਿਸਾਨ ਧੋਖਾ ਕਰ ਰਹੇ ਨੇ ਜੀ ਸੈਟੇਲਾਈਟ ਨਾਲ, ਵੀ ਉਹ ਰਾਤ ਨੂੰ ਅੱਗ ਲਾਉਂਦੇ ਨੇ। ਰਾਤ ਨੂੰ ਅੱਗ ਕਿੱਥੇ ਲੱਗਦੀ ਹੈ? ਹੁਣ ਤਾਂ ਦਿਨ ਹੀ ਰਾਤ ਬਣਿਆ ਹੋਇਆ। ਅਸੀਂ ਜੋ ਕੀਤਾ ਪ੍ਰਬੰਧ ਨਹੀਂ ਕਰ ਸਕੀ ਸਰਕਾਰ। ਅਸੀਂ ਜਿੰਨੀਆਂ ਸਾਨੂੰ ਮਸ਼ੀਨਾਂ ਦੇਤੀਆਂ, ਅਸੀਂ ਉਹ ਖੇਤਾਂ 'ਚ ਵਾੜੀਆਂ ਨੇ, ਗੱਠਾਂ ਕਰਵਾਈਆਂ ਨੇ। ਕਣਕ ਦਾ ਸਮਾਂ ਬਹੁਤ ਘੱਟ ਹੁੰਦਾ ਹੈ ਕਣਕ ਬੀਜਣ ਦਾ, ਤੇ ਇਹ ਸਮਾਂ ਬਹੁਤ ਨੇੜੇ ਦਾ ਹੁੰਦਾ, ਪ੍ਰਬੰਧ ਨਹੀਂ ਦੇ ਸਕੀ ਸਰਕਾਰ, ਸਾਡੀ ਮਜਬੂਰੀ ਬਣੀ ਹੈ ਜਿਹੜੀ ਅੱਗ ਲਾਈ ਹੈ। ਪਰ ਵੱਧ ਤੋਂ ਵੱਧ ਰੱਜ ਕੇ ਪਰਚੇ ਦਿੱਤੇ ਨੇ ਇੱਥੇ ਦੇ ਪ੍ਰਸ਼ਾਸਨ ਨੇ। ਅੱਜ ਇਸ ਕਿਸਾਨ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੈਗਾ। ਅੱਜ ਇਹਨੂੰ ਕੋਈ ਮਤਲਬ ਮੁਆਵਜ਼ਾ ਮਿਲੂਗਾ?
ਖੇਤੀਬਾੜੀ ਵਿਭਾਗ ਨਾਲ ਗੱਲ ਹੋਈ ਹੈ ਤੁਹਾਡੀ ਕੋਈ?
ਚੀਫ ਸਾਹਿਬ ਦੀ ਹੋਈ ਸੀ ਜੀ, ਪ੍ਰਧਾਨ ਜੀ ਦੀ ਹੋਈ। ਉਹ ਕਹਿੰਦੇ ਵੀ ਅਗੇਤੀ ਬੀਜਤੀ, ਬਟ ਪਰ ਬੀਜੀ ਚਾਰ ਨਵੰਬਰ ਨੂੰ ਹੈ। ਚਾਰ ਨਵੰਬਰ ਨੂੰ ਕਿੱਥੇ ਅਗੇਤੀ ਹੈ ਜੀ?
ਹੂੰ ਹੁਣ ਇਸ ਚਾਰ ਨਵੰਬਰ ਕਿਵੇਂ ਲੱਗਦਾ ਤੁਹਾਨੂੰ ਸਮਾਂ ਵੀ ਚਾਰ ਨਵੰਬਰ ਤੋਂ ਤਾਂ ਸ਼ੁਰੂ ਹੋ ਜਾਂਦੀ ਹੈ ਕਣਕ ਦੀ ਬਿਜਾਈ?
ਬਿਲਕੁਲ ਹੁੰਦੀ ਹੈ, ਚੀਪ ਦੇ ਕਹਿਣ ਤੇ ਗੱਲ ਹੈ। ਚੀਪ ਨੇ ਜਾਣੀ ਕਿ ਚੀਪ ਨੂੰ ਫੋਨ ਕੀਤਾ ਸੀਗਾ, ਚੀਪ ਆਨੇ ਬਹਾਨੇ ਬਣਾਉਂਦਾ ਹੈ, ਕਣਕ ਪਹਿਲਾਂ ਬੀਜੀ ਗਈ ਜੀ, ਗੇਤੀ ਬੀਜੀ ਗਈ। ਅਸੀਂ ਉਹ ਪੱਤਰਕਾਰ ਨੇ ਸਵਾਲ ਕੀਤਾ ਵੀ ਇਹ ਕਦੋਂ ਬੀਜਣੀ ਚਾਹੀਦੀ ਹੈ, ਕਹਿੰਦਾ ਪੰਜ ਨਵੰਬਰ ਨੂੰ ਬੀਜਣੀ ਹੈ, ਚਾਰ ਨੂੰ ਬੀਜੀ ਹੋਈ ਹੈ। ਜਿਹੜੀ ਉਹ ਚੀਪ ਨੂੰ ਉਰੇ ਬਾਂਹ ਫੜ ਕੇ ਲਈ ਹੁਣ ਆਉਣਾ ਨਹੀਂ ਨਾ, ਅੱਗ ਵਾਸਤੇ ਤਾਂ ਆਉਂਦੇ ਸੀਗੇ, ਅੱਗ ਵਾਸਤੇ ਤਾਂ ਫਾਇਰ ਬ੍ਰਿਗੇਡ ਮਸ਼ੀਨਾਂ ਡੀਸੀ ਵੀ ਨਹੀਂ ਫਿਰਦਾ ਸੀ, ਏਡੀਸੀ ਵੀ ਤੁਰਿਆ ਫਿਰਦਾ ਸੀਗਾ। ਪਰ ਜੇ ਚੀਪ ਨੂੰ ਲਿਆ ਕੇ ਪੁੱਛੇ ਵੀ ਜਿਹੜੇ ਅੱਠ ਕਿੱਲੇ ਨੂੰ ਅੱਗ ਲਾ ਕੇ ਕਣਕ ਬੀਜੀ ਹੈ, ਉਹ ਹਰੀ ਭਰੀ ਖੜੀ ਹੈ, ਉਹ ਵਧੀਆ ਖੜੀ ਹੈ, ਉਹ ਬਹੁਤ ਵਧੀਆ ਹੋਊਗੀ, ਉਹ 'ਚ ਇੱਕ ਇੱਕ ਦਾਣਾ ਵੀ ਸੁੰਡੀ ਦਾ ਨਹੀਂ।
ਫਿਰ ਇਹ ਗੱਲ ਤੁਹਾਡਾ ਨਾ ਇਹ ਤਾਂ ਅੱਗ ਲੱਗੀ ਵਾਲੀ ਚ ਮਤਲਬ ਪੈ ਗਈ ਦੀ, ਇੱਧਰ ਸਾਜਰੀ ਕਨੀ ਗਏ ਤੇ ਸਾਡੇ ਬੰਦੇ ਘੇਰ ਲਏ, ਤੇ ਉਹੀ ਗੱਲਾਂ ਬਣਾਉਂਦੇ ਨੇ ਜਿਹੜੇ ਅਫਸਰ ਜਾਣੀ ਕਿ ਝੂਠ ਵੜਦੇ ਆ ਕੁਰਸੀਆਂ ਤੇ ਬਹਿ ਕੇ, ਡਾਂਗ ਚੱਕਣ ਨੂੰ ਕਿਸਾਨਾਂ ਦੇ ਜਾਣੀ ਕਿ ਪਿੱਛੇ ਪਏ ਹੋਏ ਸੀਗੇ। ਅੱਜ ਕਿਸਾਨਾਂ ਨੂੰ ਜ਼ਮੀਨਾਂ ਚੋਂ ਬਾਹਰ ਕੱਢਣ ਦੀ ਇਹੀ ਸਰਕਾਰ ਦੀ ਵੱਡੇ ਪੱਧਰ ਤੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਤਿਆਰੀ ਆ। ਉਹਨਾਂ ਨੂੰ ਪਤਾ ਹੈ ਵੀ ਜੇ ਵਿੱਚ ਬਹਾ ਕੇ ਬੀਜਾਂਗੇ ਕੀੜਾ ਪਊਗਾ, ਉਹਦਾ ਕੋਈ ਇਲਾਜ ਨਹੀਂ, ਨਾ ਕਿਸਾਨ ਉਧਰ ਦਾ ਨਾ ਕਿਸਾਨ ਉਧਰ ਦਾ। ਫਿਰ ਕਿਸਾਨ ਸਲਫਾਸ ਖਾਊਗਾ, ਰੱਸਾ ਪਾਊਗਾ ਗਲ 'ਚ, ਹੋਰ ਜਾਊ ਕਿੱਧਰ ਨੂੰ? ਜੇ ਇਹਦਾ ਪਚੱਤਰ ਹਜ਼ਾਰ ਠੇਕਾ ਭਰਿਆ ਨੌਜਵਾਨ ਦਾ, ਜਿਹੜੇ ਨੌਜਵਾਨਾਂ ਨੂੰ ਤੁਸੀਂ ਕਹਿੰਦੇ ਹੋ ਵੀ ਤਕਨੀਕ ਨਾਲ ਖੇਤੀ ਕਰੋ, ਯੂਨੀਵਰਸਿਟੀ ਦੇ ਮੁਤਾਬਕ ਖੇਤੀ ਕਰੋ, ਉਵੇਂ ਜੋ ਕਰੇ ਕਰੀ ਆ। ਆਹ ਤਿੰਨ ਕਿੱਲੇ ਦਾ ਟ੍ਰਾਇਲ ਕੀਤਾ, ਜਿਹੜੇ ਤਿੰਨੇ ਕਿੱਲੇ ਦੇ ਗਲ ਪੈ ਗਏ, ਇਹਦੀ ਫਿਰ ਬਾਂਹ ਫੜਨੀ ਚਾਹੀਦੀ ਹੈ। ਇੱਥੇ ਡੀਸੀ ਨੂੰ ਆਉਣਾ ਚਾਹੀਦਾ ਵੀ ਅਸੀਂ ਤੇਰੇ ਨਾਲ ਖੜੇ ਹਾਂ, ਅਸੀਂ ਤੈਨੂੰ ਮੁਆਵਜ਼ਾ ਦੇਵਾਂਗੇ, ਘਬਰਾ ਨਾ ਤੂੰ, ਅੱਗੇ ਤੋਂ ਫਿਰ ਹੌਸਲਾ ਵਧੂਗਾ ਨਾ। ਡਾਂਗ ਚੱਕੀ ਹੋਈ ਹੈ ਕਿਸਾਨਾਂ ਨੂੰ ਜ਼ਮੀਨਾਂ ਚੋਂ ਬਾਹਰ ਕੱਢਣ ਦੀ, ਅੱਜ ਇਹਦੀ ਬਾਂਹ ਫੜਨ ਵਾਲਾ ਕੋਈ ਨਹੀਂ।
ਸੋ ਕਿਸਾਨ ਆਪਣਾ ਇੱਕ ਤਰਕ ਹੈ ਜਿਹੜਾ ਉਹ ਦੱਸ ਰਹੇ ਨੇ ਕਿ ਜਿਹੜੀ ਇਹ ਪਰਾਲੀ ਵਿੱਚ ਜਿਹੜਾ ਵਾਹ ਕੇ ਜਿਹੜਾ ਕਣਕ ਬੀਜੀ ਗਈ ਸੀ, ਸਾਰੀ ਕਣਕ ਹੈ ਜਿਹੜੀ ਉਸ ਦੇ ਉੱਪਰ ਸੁੰਡੀ ਦਾ ਹਮਲਾ ਹੋਇਆ ਹੈਗਾ। ਇਹ ਖੇਤ ਦੀਆਂ ਤਸਵੀਰਾਂ ਨੇ, ਕਿਸਾਨ ਨੇ ਕਣਕ ਨੂੰ ਪਾਣੀ ਲਗਾਇਆ ਹੈਗਾ ਤਾਂ ਜੋ ਅਗਲੀ ਫਸਲ ਹੈ ਜਿਹੜੀ ਉਹ ਬੀਜੀ ਜਾ ਸਕੇ ਜਾਂ ਜਿਹੜਾ ਇਹਦਾ ਹਮਲਾ ਹੈ ਉਹਨੂੰ ਰੋਕਿਆ ਜਾ ਸਕੇ, ਕਿਉਂਕਿ ਸੁੰਡੀ ਦਾ ਹਮਲਾ ਹੈਗਾ ਫਸਲ ਦੇ ਉੱਪਰ। ਤਾਂ ਹੁਣ ਕਿਸਾਨ ਆਪਣਾ ਇੱਕ ਤਰਕ ਦੱਸ ਰਹੇ ਨੇ ਕਿ ਜਿਹੜੀ ਜਿਹੜੇ ਜ਼ਮੀਨ ਦੇ ਵਿੱਚੋਂ ਅੱਗ ਲਗਾ ਕੇ ਕਣਕ ਬੀਜ ਰਹੇ ਨੇ ਉਹਦਾ ਨੁਕਸਾਨ ਨਹੀਂ ਹੋ ਰਿਹਾ, ਜਿੱਥੇ ਪਰਾਲੀ ਮਿੱਟੀ ਦੇ ਵਿੱਚ ਵਾਹੀ ਜਾ ਰਹੀ ਹੈ, ਜਿਹਨੂੰ ਜਿਹੜਾ Sangrur ਪ੍ਰਸ਼ਾਸਨ ਇਨਸੂਟੀ ਇਨਸੀਟੂ ਮੈਨੇਜਮੈਂਟ ਕਹਿ ਰਿਹਾ ਸੀਗਾ, ਤਾਂ ਉਹਦਾ ਵੱਡਾ ਨੁਕਸਾਨ ਕਿਤੇ ਨਾ ਕਿਤੇ ਜਿਹੜਾ ਕਿਸਾਨਾਂ ਨੂੰ ਝੱਲਣਾ ਪੈ ਰਿਹਾ। Punjab Tak ਤੋਂ ਕੁਲਵੀਰ ਸਿੰਘ, Sangrur.